Healthy Kitchen 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਮੈਂ ਬਣਾ ਰਹੀ ਸੀ ਮਸਾਲਾ ਮਸ਼ਰੂਮ, ਤੇ ਸਭ ਤੋਂ ਪਹਿਲੇ ਮੈਂ ਜਿਹੜੀ ਮਸ਼ਰੂਮ ਸੀ ਉਹਨੂੰ ਅੱਛੀ ਤਰ੍ਹਾਂ ਸਾਫ਼ ਕਰਕੇ ਕਟਿੰਗ ਕਰ ਲਈ ਤੀ। ਹੁਣ ਅਸੀਂ ਪਾਵਾਂਗੇ ਇਹਦੇ ਵਿੱਚ ਪਾਓ ਭਾਜੀ ਮਸਾਲਾ। ਤੁਸੀਂ ਚਿਕਨ ਮਸਾਲਾ ਵੀ ਪਾ ਸਕਦੇ ਹੋ, ਪਾਓ ਭਾਜੀ ਮਸਾਲਾ ਵੀ ਪਾ ਸਕਦੇ ਹੋ, ਠੀਕ ਹੈ ਜੀ। ਔਰ ਇੱਕ ਚਮਚ ਅਸੀਂ ਪਾਵਾਂਗੇ ਨਾਲ ਦਹੀਂ ਦਾ। ਔਰ ਅੱਛੀ ਤਰ੍ਹਾਂ ਇਹਨੂੰ ਕੋਟ ਕਰਕੇ ਦਸ ਪੰਦਰਾਂ ਮਿੰਟ ਵਾਸਤੇ ਰੱਖ ਦਾਂਗੇ। ਇਹਨੂੰ ਅੱਛੀ ਤਰ੍ਹਾਂ ਕੋਟ ਕਰਨਾ, ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਔਰ ਅਸੀਂ ਉਨੀ ਦੇਰ ਕੋਟ ਕਰਕੇ ਇਹਨੂੰ ਸਾਈਡ ਤੇ ਰੱਖ ਦੇਵਾਂਗੇ, ਠੀਕ ਹੈ ਜੀ। ਮਿਕਸ ਹੋ ਗਿਆ ਚੰਗੀ ਤਰ੍ਹਾਂ ਸਾਰਾ ਮਸਾਲਾ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰਨਾ। ਹੁਣ ਅਸੀਂ ਤਿਆਰੀ ਕਰਾਂਗੇ ਤੜਕੇ ਦੀ, ਠੀਕ ਹੈ ਜੀ। ਇਹਨੂੰ ਅਸੀਂ ਰੱਖ ਦੇਵਾਂਗੇ ਇਸ ਤਰ੍ਹਾਂ ਹੀ। ਸਭ ਤੋਂ ਪਹਿਲੇ ਅਸੀਂ ਕੁੱਕਰ ਰੱਖਿਆ, ਕੁੱਕਰ ਵਿੱਚ ਮੈਂ ਤੇਲ ਪਾਉਣ ਲੱਗੀ ਇੱਕ ਕੜਛੀ। ਹਾਂਜੀ, ਅਸੀਂ ਇੱਕ ਕੜਛੀ ਤੇਲ ਪਾ ਦਿੱਤਾ ਔਰ ਜਦੋਂ ਇਹ ਚੰਗੀ ਤਰ੍ਹਾਂ ਗਰਮ ਹੋ ਜਾਏਗਾ, ਸਭ ਤੋਂ ਪਹਿਲੇ ਅਸੀਂ ਜੀਰਾ ਪਾਵਾਂਗੇ। ਬਿਲਕੁਲ ਹੈਲਦੀ ਵੇ ਨਾਲ ਬਣਾਉਣਾ ਹੈ, ਕੋਈ ਵੀ ਕੁਛ ਅਲੱਗ ਨਹੀਂ ਕਰਨਾ ਅਸੀਂ। ਇੱਕ ਚਮਚ ਅਸੀਂ ਜੀਰਾ ਪਾ ਦਿੱਤਾ ਤੇ ਨਾਲ ਹੀ ਅਸੀਂ ਪਾ ਦਾਂਗੇ ਵੀਹ ਤੋਂ ਪੱਚੀ ਲਸਣ ਦੀਆਂ ਤੁਰੀਆਂ, ਠੀਕ ਹੈ ਜੀ। ਅਸੀਂ ਨਾਲ ਹੀ ਪਾ ਦਾਂਗੇ ਦੋਨੋਂ ਚੀਜ਼ਾਂ। ਅਦਰਕ ਨੂੰ ਮੈਂ ਥੋੜ੍ਹਾ ਗ੍ਰਾਈਂਡ ਕਰ ਲਿਆ ਕਿਉਂਕਿ ਇਹ ਗਲਦਾ ਨਹੀਂ ਜਲਦੀ। ਮੈਂ ਇਹਨੂੰ ਚੌਪ ਕਰ ਲਿਆ, ਬਰੀਕ ਬਰੀਕ ਗ੍ਰਾਈਂਡ ਕਰ ਲਿਆ ਤੇ ਅਸੀਂ ਅਦਰਕ ਅਜੇ ਬਾਅਦ ਚ ਪਾਵਾਂਗੇ। ਇਹਨੂੰ ਪਹਿਲੇ ਜੇ ਚੰਗੀ ਤਰ੍ਹਾਂ ਲਾਲ ਕਰਾਂਗੇ ਲਸਣ ਨੂੰ। ਹਾਂਜੀ, ਲਸਣ ਨੂੰ ਅਸੀਂ ਚੰਗੀ ਤਰ੍ਹਾਂ ਲਾਲ ਕਰਾਂਗੇ ਕਿਉਂਕਿ ਲਸਣ ਜਦੋਂ ਲਾਲ ਹੋ ਜਾਏਗਾ ਉਹਦਾ ਤਾਂ ਹੀ ਟੇਸਟ ਅੱਛਾ ਆਏਗਾ ਇਹਦੇ ਵਿੱਚ, ਠੀਕ ਹੈ ਜੀ। ਜੀਰਾ ਤੇ ਲਸਣ ਅੱਛੀ ਤਰ੍ਹਾਂ ਭੁੱਜ ਜਾਣਗੇ, ਫਿਰ ਅਸੀਂ ਪਿਆਜ਼ ਪਾਵਾਂਗੇ। ਦੇਖੋ ਜੀ, ਲਸਣ ਅੱਛੀ ਤਰ੍ਹਾਂ ਲਾਲ ਹੋ ਗਿਆ। ਹੁਣ ਅਸੀਂ ਪਾ ਦਾਂਗੇ ਪਿਆਜ਼, ਜਿਹੜੇ ਕਿ ਮੈਂ ਚੌਪ ਕਰ ਲਏ ਨੇ ਅੱਛੀ ਤਰ੍ਹਾਂ ਚੋਪਰ ਵਿੱਚ। ਹੁਣ ਅਸੀਂ ਇਹਨੂੰ ਜ਼ਿਆਦਾ ਨਹੀਂ ਭੁੰਨਣਾ, ਥੋੜ੍ਹਾ ਜਿਹਾ ਭੁੰਨਾਂਗੇ, ਜਿਵੇਂ ਟਰਾਂਸਪੇਰੈਂਟ ਹੋ ਜਾਂਦੇ ਨੇ ਉਨਾ ਕੀ ਕਰਾਂਗੇ। ਪਿਆਜ਼ਾਂ ਨੂੰ ਜ਼ਿਆਦਾ ਨਹੀਂ ਅਸੀਂ ਫਰਾਈ ਕਰਨਾ ਇਹਨੂੰ, ਠੀਕ ਹੈ ਜੀ। ਬਹੁਤ ਹੀ ਹੈਲਦੀ ਵੇ ਨਾਲ ਅਸੀਂ ਬਣਾਉਣਾ। ਜਰਾ ਜਿਹਾ ਟਰਾਂਸਪੇਰੈਂਟ ਹੋ ਜਾਣਗੇ, ਫਿਰ ਅਸੀਂ ਅਗਲੇ ਮਸਾਲੇ ਸ਼ੁਰੂ ਕਰ ਦਾਂਗੇ ਪਾਣੇ। ਦੋ ਕੁ ਮਿੰਟ ਹੀ ਅਸੀਂ ਇਹਨੂੰ ਭੁੰਨਾਂਗੇ।
ਚਮਚ ਬਾਹਰ ਹੀ ਰਹਿ ਗਿਆ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਮਸਾਲਾ ਬਹੁਤ ਵਧੀਆ ਭੁੱਜ ਗਿਆ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਦੀ ਗ੍ਰੇਵੀ ਬਣਾਉਣੀ ਹੈ। ਗ੍ਰੇਵੀ ਵਾਸਤੇ ਸਾਨੂੰ ਇਹਦੇ 'ਚ ਪਾਣੀ ਪਾਉਣਾ ਪਏਗਾ ਤੇ ਅਸੀਂ ਕੁੱਕਰ ਨੂੰ ਦੋ ਸੀਟੀਆਂ ਦਵਾਵਾਂਗੇ। ਕੁੱਕਰ ਅਸੀਂ ਹੁਣ ਦੇਵਾਂਗੇ ਕਰ ਦੇਵਾਂਗੇ ਬੰਦ ਤੇ ਇਹਦੀ ਅਸੀਂ ਗ੍ਰੇਵੀ ਬਣਾਉਣੀ ਹੈ, ਅੱਛੀ ਤਰ੍ਹਾਂ ਮੈਸ਼ ਕਰਨਾ ਇਹਨੂੰ, ਠੀਕ ਹੈ ਜੀ। ਹੁਣ ਅਸੀਂ ਕੁੱਕਰ ਨੂੰ ਬੰਦ ਕਰਨ ਲੱਗੇ ਹਾਂ। ਘੱਟ ਤੋਂ ਘੱਟ ਦੋ ਸੀਟੀਆਂ ਆਉਣਗੀਆਂ, ਫਿਰ ਅਸੀਂ ਇਹਨੂੰ ਬੰਦ ਕਰਾਂਗੇ। ਹਾਂਜੀ, ਤਿੰਨ ਸੀਟੀਆਂ ਆ ਗਈਆਂ ਨੇ, ਮੈਂ ਬੰਦ ਕਰ ਦਿੱਤੀ ਹੈ ਗੈਸ। ਹੁਣ ਦੂਜੇ ਪਾਸੇ ਅਸੀਂ ਕੜਾਹੀ ਰੱਖੀ ਹੈ, ਉਹਦੇ ਵਿੱਚ ਅਸੀਂ ਹਲਕਾ ਜਿਹਾ, ਤੁਸੀਂ ਮੱਖਣ ਵੀ ਪਾ ਸਕਦੇ ਹੋ, ਦੇਸੀ ਘਿਓ ਵੀ ਪਾ ਸਕਦੇ ਹੋ ਔਰ ਤੇਲ ਵੀ ਪਾ ਸਕਦੇ ਹੋ। ਮੈਂ ਹੁਣ ਹਲਕਾ ਜਿਹਾ ਦੇਸੀ ਘਿਓ ਪਾ ਕੇ ਇਹਨੂੰ ਫਰਾਈ ਕਰਨ ਲੱਗੀ ਹਾਂ ਮਸ਼ਰੂਮ ਨੂੰ, ਠੀਕ ਹੈ ਜੀ। ਹਾਂਜੀ, ਮੈਂ ਦੇਸੀ ਘਿਓ ਪਾਤਾ ਥੋੜ੍ਹਾ ਜਿਹਾ, ਜਿੰਨਾ ਤੁਹਾਨੂੰ ਜ਼ਰੂਰਤ ਹੈ ਤੁਸੀਂ ਉਨਾ ਪਾ ਲਓ ਔਰ ਹਲਕੇ ਹਲਕੇ ਸਿਮ 'ਤੇ ਇਹਨੂੰ ਤੁਸੀਂ ਫਰਾਈ ਕਰਨਾ। ਮਸ਼ਰੂਮ ਨੂੰ ਫਰਾਈ ਕਰੀ ਜਾਣਾ ਕਿਉਂਕਿ ਲੱਗ ਵੀ ਸਕਦੀ ਹੈ, ਮਸਾਲੇ ਲੱਗੇ ਹੋਏ ਨੇ ਇਹਦੇ ਉੱਤੇ, ਇਸ ਵਾਸਤੇ ਤੁਸੀਂ ਹਲਕੇ ਹਲਕੇ ਹੱਥਾਂ ਨਾਲ ਨਾਲ ਇਹਨੂੰ ਹਿਲਾਈ ਵੀ ਜਾਣਾ। ਇਹਨੂੰ ਘੱਟ ਤੋਂ ਘੱਟ ਦੋ ਤਿੰਨ ਮਿੰਟ ਅਸੀਂ ਭੁੰਨਾਂਗੇ, ਉਸ ਤੋਂ ਬਾਅਦ ਅਸੀਂ ਇਹਨੂੰ ਮਸਾਲੇ ਵਿੱਚ ਪਾਵਾਂਗੇ, ਠੀਕ ਹੈ ਜੀ।
ਤਾਂ ਕਿ ਜਿਹੜੀ ਉੱਤੇ ਮਸਾਲਾ ਲੱਗਿਆ ਉਹਨੂੰ ਅੱਛੀ ਤਰ੍ਹਾਂ ਕੋਟ ਹੋ ਜੇ ਔਰ ਇਹਦੇ 'ਚ ਫਰਾਈ ਟੇਸਟੀਪਨ ਆ ਜਾਵੇ। ਬਹੁਤ ਹੀ ਟੇਸਟੀ ਬਣਨਗੀਆਂ ਇਹ ਮਸ਼ਰੂਮ। ਤੁਸੀਂ ਉਂਝ ਵੀ ਇਸ ਤਰ੍ਹਾਂ ਬਣਾ ਕੇ ਵੀ ਖਾ ਸਕਦੇ ਹੋ, ਮਸਾਲੇ ਵਾਲੀ ਵੀ। ਪਰ ਸਾਡੀ ਗ੍ਰੇਵੀ ਤਿਆਰ ਹੈ, ਅਸੀਂ ਹੁਣ ਉਹਦੇ 'ਚ ਗ੍ਰੇਵੀ 'ਚ ਪਾਵਾਂਗੇ। ਇਹਨੂੰ ਦੋ ਮਿੰਟ ਅਸੀਂ ਭੁੰਨਾਂਗੇ ਇਸ ਤਰ੍ਹਾਂ। ਅਸੀਂ ਹੁਣ ਕੁੱਕਰ ਖੋਲ੍ਹ ਕੇ ਦੇਖਦੇ ਹਾਂ ਸਾਡੀ ਗ੍ਰੇਵੀ ਕਿੱਥੇ ਤੱਕ ਬਣ ਗਈ ਹੈ। ਹਾਂਜੀ, ਹੁਣ ਅਸੀਂ ਇਹਨੂੰ ਉਨੀ ਦੇਰ ਤੱਕ ਭੁੰਨਣਾ ਜਦ ਤੱਕ ਸਾਡਾ ਇਹ ਪਾਣੀ ਨਹੀਂ ਸੋਕ ਲੈਂਦੀ, ਠੀਕ ਹੈ ਜੀ। ਇਹਨੂੰ ਅੱਛੀ ਤਰ੍ਹਾਂ ਨਾਲ ਨਾਲ ਮੈਸ਼ ਕਰੀ ਜਾਣਾ। ਮਸਾਲਾ ਬਣਾਏ ਬਣਾਵਾਂਗੇ ਅਸੀਂ, ਬਿਲਕੁਲ ਮੈਸ਼ ਕਰ ਦਾਂਗੇ ਇਹਨੂੰ। ਕੜਛੀ ਦੇ ਨਾਲ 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 ਇਹਨੂੰ ਹਿਲਾਈ ਜਾਣਾ, ਨਾਲ ਨਾਲ ਇਹਨੂੰ ਪਾਣੀ ਨੂੰ ਵੀ ਸੁਕਾਈ ਜਾਣਾ, ਠੀਕ ਹੈ ਜੀ। ਪਾਣੀ ਵੀ ਸੁੱਕੀ ਜਾ ਰਿਹਾ, ਨਾਲ ਨਾਲ ਸਾਡਾ ਮਸਾਲਾ ਵੀ ਤਿਆਰ ਹੋ ਰਿਹਾ। ਬਿਲਕੁਲ ਮਸਾਲਾ ਜਦੋਂ ਤਿਆਰ ਹੋ ਜਾਏਗਾ, ਫਿਰ ਅਸੀਂ ਮਸ਼ਰੂਮ ਤੇ ਗਾਜਰ ਤੇ ਸ਼ਿਮਲਾ ਮਿਰਚ ਮੈਂ ਕੱਟੀ ਹੋਈ ਹੈ ਨਾਲ, ਉਹ ਵੀ ਪਾਣੀ ਹੈ ਮਸਾਲੇ ਵਾਸਤੇ। ਬਹੁਤ ਟੇਸਟੀ ਬਣਦੀ ਹੈ ਮਸ਼ਰੂਮ ਹੈ। ਹੁਣ ਅਸੀਂ ਬਿਲਕੁਲ ਇਹਨੂੰ ਸੁਕਾ ਦਾਂਗੇ ਪਾਣੀ ਨੂੰ, ਪਾਣੀ ਬਿਲਕੁਲ ਨਹੀਂ ਵਿੱਚ ਰਹਿਣ ਦੇਣਾ। ਕਿੰਨਾ ਵਧੀਆ ਮਸਾਲਾ ਦੇਖੋ ਤਿਆਰ ਹੋ ਰਿਹਾ। ਜਦ ਤੱਕ ਪਾਣੀ ਸੁੱਕਦਾ ਅਸੀਂ ਮਸ਼ਰੂਮ ਦਾ ਦੇਖੀਏ। ਮਸ਼ਰੂਮ ਵੀ ਬਹੁਤ ਵਧੀਆ ਫਰਾਈ ਹੋ ਰਹੀ ਹੈ ਨਾਲ, ਬਿਲਕੁਲ ਵੀ ਲੱਗੇਗੀ ਨਹੀਂ। ਤੁਸੀਂ ਸਿਮ ਤੇ ਰੱਖੋਗੇ ਤੇ ਬਿਲਕੁਲ ਨਹੀਂ ਲੱਗਣੀ ਹੈ, ਭੁੱਜਦੀ ਜਾਣੀ ਉਸ ਤਰ੍ਹਾਂ। ਹਾਂਜੀ, ਹੁਣ ਅਸੀਂ ਸਾਡੇ ਕੋਲ ਸ਼ਿਮਲਾ ਮਿਰਚ ਤੇ ਗਾਜਰ, ਅਸੀਂ ਇੱਕ ਸ਼ਿਮਲਾ ਮਿਰਚ ਲਈਏ, ਇੱਕ ਮੈਂ ਗਾਜਰ ਲਈਏ। ਹੁਣ ਅਸੀਂ ਇਹਨੂੰ ਵੀ ਮਸ਼ਰੂਮ ਦੇ ਵਿੱਚ ਪਾ ਦਾਂਗੇ। ਇਹਦੇ ਨਾਲ ਬਹੁਤ ਹੀ ਜ਼ਿਆਦਾ ਇਹਦਾ ਟੇਸਟ ਹੋਰ ਵੀ ਵੱਧ ਜਾਏਗਾ। ਇੱਕ ਵਾਰੀ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਤੁਸੀਂ ਬਹੁਤ ਵਾਰੀ ਇਹ ਬਣਾਈ ਹੋਏਗੀ ਮਸ਼ਰੂਮ, ਪਰ ਇਸ ਵੇ ਨਾਲ ਜ਼ਰੂਰ ਬਣਾ ਕੇ ਦੇਖਣਾ ਇੱਕ ਵਾਰੀ, ਬਹੁਤ ਹੀ ਟੇਸਟੀ ਬਣਦੀ ਹੈ। ਤੁਸੀਂ ਬਾਰ-ਬਾਰ ਫਿਰ ਇਸ ਤਰ੍ਹਾਂ ਹੀ ਬਣਾਓਗੇ, ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਇਹ ਦੇਖੋ ਜੀ, ਹੁਣ ਅਸੀਂ ਦੋ ਮਿੰਟ ਇਹਨਾਂ ਨੂੰ ਵੀ ਭੁੰਨਾਂਗੇ। ਭੁੰਨ ਕੇ ਇਹਦਾ ਟੇਸਟ ਅਲੱਗ ਜਿਹਾ ਹੋ ਜਾਏਗਾ। ਦੇਸੀ ਘਿਓ 'ਚ ਜਾਂ ਤੁਸੀਂ ਮੱਖਣ 'ਚ ਇਹਨੂੰ ਫਰਾਈ ਕਰਨਾ, ਠੀਕ ਹੈ ਜੀ। ਸਾਡਾ ਇੱਧਰ ਮਸਾਲਾ ਵੀ ਤਿਆਰ ਹੋ ਰਿਹਾ। ਇਹ ਦੇਖੋ ਜੀ, ਪਾਣੀ ਸੁੱਕਦਾ ਜਾਂਦਾ ਔਰ ਤੇਲ ਛੱਡਦਾ ਜਾ ਰਿਹਾ। ਦੇਖੋ, ਪਾਣੀ ਨੂੰ ਅਸੀਂ ਚੰਗੀ ਤਰ੍ਹਾਂ ਸੁਕਾਉਣਾ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਪਾਣੀ ਬਿਲਕੁਲ ਸੁੱਕ ਗਿਆ ਇਹਦੇ 'ਚ। ਦੇਖੋ ਗ੍ਰੇਵੀ ਕਿੰਨੀ ਵਧੀਆ ਬਣ ਗਈ ਹੈ। ਇਹਨੂੰ ਨਾਲ ਨਾਲ ਤੁਸੀਂ ਕੜਛੀ ਨਾਲ ਪ੍ਰੈਸ ਵੀ ਕਰੀ ਜਾਣਾ ਤਾਂ ਕਿ ਜਿਹੜਾ ਮਸਾਲੇ ਉਹ ਅੱਛੀ ਤਰ੍ਹਾਂ ਮੈਸ਼ ਹੋ ਜਾਏ, ਠੀਕ ਹੈ ਜੀ। ਹੁਣ ਸਾਡੀ ਉੱਧਰ ਮਸ਼ਰੂਮ ਵੀ ਤਿਆਰ ਹੈ, ਅਸੀਂ ਨਾਲ ਹੀ ਹੁਣ ਮਸਾਲੇ 'ਚ ਪਾ ਦਾਂਗੇ। ਇਹ ਦੇਖੋ, ਬਿਲਕੁਲ ਪਾਣੀ ਸੁੱਕ ਗਿਆ, ਪਾਣੀ ਬਿਲਕੁਲ ਵੀ ਨਹੀਂ। ਤੇ ਹੁਣ ਅਸੀਂ ਜਿਹੜੀ ਮਸ਼ਰੂਮ ਹੈ, ਅਸੀਂ ਇਹਨੂੰ ਮਸਾਲੇ ਵਿੱਚ ਪਾਵਾਂਗੇ, ਠੀਕ ਹੈ ਜੀ। ਸਾਡੀ ਇਹ ਵੀ ਬਹੁਤ ਅੱਛੀ ਤਰ੍ਹਾਂ ਭੁੱਜ ਗਈ ਹੈ। ਇਹ ਦੇਖੋ, ਬਿਲਕੁਲ ਨਾਲ ਨਹੀਂ ਲੱਗਦੀ, ਬਹੁਤ ਹੀ ਵਧੀਆ ਭੁੱਜ ਜਾਂਦੀ। ਇੱਕ ਵਾਰੀ ਜ਼ਰੂਰ ਕਰਨਾ ਟਰਾਈ ਇਹਨੂੰ। ਦੋ ਤਿੰਨ ਮਿੰਟ ਅਸੀਂ ਭੁੰਨ ਲਈਏ ਇਹਨੂੰ ਤੇ ਹੁਣ ਅਸੀਂ ਇਹਨੂੰ ਕੁੱਕਰ ਦੇ ਵਿੱਚ ਪਲਟ ਦੇਵਾਂਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਸਬਜ਼ੀ ਕਿੰਨੀ ਵਧੀਆ ਬਣ ਰਹੀ ਹੈ। ਦੇਖ ਕੇ ਕਿੰਨਾ ਮਨ ਖੁਸ਼ ਹੋ ਰਿਹਾ ਤੇ ਖਾਣ ਵਿੱਚ ਕਿੰਨੀ ਟੇਸਟੀ ਹੋਏਗੀ। ਇਹਨੂੰ ਹੁਣ ਅਸੀਂ ਦੋ ਤਿੰਨ ਮਿੰਟ ਹੋਰ ਭੁੰਨਾਂਗੇ, ਉਸ ਤੋਂ ਬਾਅਦ ਅਸੀਂ ਗ੍ਰੇਵੀ ਬਣਾਵਾਂਗੇ। ਅਗਰ ਤੁਸੀਂ ਸੁੱਕੀ ਬਣਾਉਣਾ ਚਾਹੁੰਦੇ ਹੋ ਤੇ ਤੁਸੀਂ ਇਸ ਤਰ੍ਹਾਂ ਵੀ ਰਹਿਣ ਦੋਗੇ ਤੇ ਤਾਂ ਵੀ ਬਹੁਤ ਟੇਸਟੀ ਬਣੇਗੀ। ਅਸੀਂ ਥੋੜ੍ਹੀ ਜਿਹੀ ਗ੍ਰੇਵੀ ਬਣਾਵਾਂਗੇ, ਠੀਕ ਹੈ ਜੀ। ਹੁਣ ਅਸੀਂ ਇਹਨੂੰ ਦੋ ਕੁ ਮਿੰਟ ਭੁੰਨਾਂਗੇ ਮਸਾਲੇ ਦੇ ਵਿੱਚ, ਉਸ ਤੋਂ ਬਾਅਦ ਅਸੀਂ ਗ੍ਰੇਵੀ ਤਿਆਰ ਕਰਾਂਗੇ। ਥੋੜ੍ਹਾ ਜਿਹਾ ਅਸੀਂ ਪਾਣੀ ਪਾ ਲਾਂਗੇ, ਇੱਕ ਕੌਲੀ, ਦੋ ਕੌਲੀ, ਜਿੰਨੀਆਂ ਤੁਸੀਂ ਪਾਣਾ ਚਾਹੁੰਦੇ ਹੋ। ਅਗਰ ਤੁਸੀਂ ਜ਼ਿਆਦਾ ਤਰੀ ਬਣਾਉਣੀ ਹੈ ਤਾਂ ਪਤਲੀ ਵੀ ਬਣਾ ਸਕਦੇ ਹੋ, ਅਗਰ ਗਾੜ੍ਹੀ ਗਾੜ੍ਹੀ ਬਣਾਉਣੀ ਹੈ ਤਾਂ ਗਾੜ੍ਹੀ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਹੁਣ ਮੈਂ ਪਾਣੀ ਪਾਉਣ ਲੱਗੀ ਹਾਂ ਵਿੱਚ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਮੈਂ ਕਿੰਨਾ ਕੁ ਪਾਣੀ ਪਾਇਆ। ਹਾਂਜੀ, ਮੈਂ ਇੱਕ ਕਟੋਰੀ ਭਰ ਕੇ ਦੇਖੋ ਪਾਣੀ ਪਾਤਾ। ਹੁਣ ਮੈਂ ਕੁੱਕਰ ਨੂੰ ਬੰਦ ਕਰਨ ਲੱਗੀ ਹਾਂ। ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਵਾਂਗੀ ਕਿ ਸਬਜ਼ੀ ਕਿਸ ਤਰ੍ਹਾਂ ਦੀ ਬਣੀ ਹੈ, ਠੀਕ ਹੈ ਜੀ। ਤੁਸੀਂ ਜ਼ਿਆਦਾ ਗ੍ਰੇਵੀ ਬਣਾਉਣਾ ਚਾਹੁੰਦੇ ਹੋ ਤੇ ਇੱਥੇ ਤੁਸੀਂ ਆਪਣੀ ਮਰਜ਼ੀ ਨਾਲ ਜ਼ਿਆਦਾ ਵੀ ਬਣਾ ਸਕਦੇ ਹੋ, ਇਹ ਤੁਹਾਡੀ ਮਰਜ਼ੀ ਤੇ ਡਿਪੈਂਡ ਹੈ ਤੁਸੀਂ ਕਿਸ ਤਰ੍ਹਾਂ ਦੀ ਖਾਣਾ ਚਾਹੁੰਦੇ ਹੋ, ਠੀਕ ਹੈ ਜੀ। ਹੁਣ ਮੈਂ ਬੰਦ ਕਰਨ ਲੱਗੀ ਹਾਂ ਕੁੱਕਰ, ਦੋ ਸੀਟੀਆਂ ਦਵਾਵਾਂਗੇ ਤਾਂ ਕਿ ਸਾਡੀ ਮਸ਼ਰੂਮ ਜਿਹੜੀ ਹੈ ਗਲ ਜਾਵੇ। ਹਾਂਜੀ, ਇਹ ਦੇਖੋ ਜੀ, ਸਬਜ਼ੀ ਨੂੰ ਮੈਂ ਤਿੰਨ ਸੀਟੀਆਂ ਦਵਾਤੀਆਂ ਨੇ। ਤੁਸੀਂ ਦੇਖੋ ਕਿੰਨੀ ਵਧੀਆ ਬਣੀ ਹੈ ਸਬਜ਼ੀ ਗ੍ਰੇਵੀ ਵਾਲੀ। ਅਗਰ ਤੁਸੀਂ ਮਸ ਗ੍ਰੇਵੀ ਨਹੀਂ ਪਸੰਦ ਕਰਦੇ ਤਾਂ ਤੁਸੀਂ ਬਿਲਕੁਲ ਸੁਕਾ ਵੀ ਸਕਦੇ ਹੋ ਪਾਣੀ, ਠੀਕ ਹੈ ਜੀ, ਤੁਹਾਡੀ ਮਰਜ਼ੀ ਤੇ ਡਿਪੈਂਡ ਹੈ। ਬਾਕੀ ਤੁਸੀਂ ਸਬਜ਼ੀ ਦੇਖੋ ਬਹੁਤ ਵਧੀਆ ਬਣੀ ਹੈ। ਮੈਂ ਤੁਹਾਨੂੰ ਕਟੋਰੀ 'ਚ ਪਾ ਕੇ ਦਿਖਾਉਂਦੀ ਹਾਂ। ਮੈਂ ਇੰਨੀ ਕੁ ਗ੍ਰੇਵੀ ਬਣਾਉਣੀ ਸੀ, ਇਸ ਵਾਸਤੇ ਮੈਂ ਛੱਡ ਰਹੀ ਹਾਂ, ਨਹੀਂ ਤੇ ਅਦਰਵਾਈਜ਼ ਤੁਸੀਂ ਸੁਕਾ ਵੀ ਸਕਦੇ ਹੋ। ਦੋ ਤਿੰਨ ਸੀਟੀਆਂ ਜ਼ਰੂਰ ਦਵਾਉਣਾ ਤਾਂ ਕਿ ਇਹ ਸ਼ਿਮਲਾ ਮਿਰਚ ਤੇ ਗਾਜਰ ਪਾਉਣ ਨਾਲ ਇਹਦਾ ਟੇਸਟ ਹੋਰ ਵੱਧ ਜਾਂਦਾ। ਤੁਸੀਂ ਹੋਟਲਾਂ ਦੇ ਵਿੱਚ, ਰੈਸਟੋਰੈਂਟ 'ਚ ਜਾਂਦੇ ਹੋ, ਤੁਹਾਨੂੰ ਪਤਾ ਹੈ ਕਿ ਜ਼ਰੂਰ ਪਈਆਂ ਹੁੰਦੀਆਂ ਨੇ ਸ਼ਿਮਲਾ ਮਿਰਚ, ਗਾਜਰ ਵਗੈਰਾ, ਬੀਨਸ ਵਗੈਰਾ, ਇਹਦੇ ਜ਼ਰੂਰ ਪਾਉਂਦੇ ਨੇ। ਇਹਦੇ ਨਾਲ ਤੁਸੀਂ ਪਨੀਰ ਵੀ ਪਾ ਸਕਦੇ ਹੋ, ਬਹੁਤ ਹੀ ਟੇਸਟੀ ਬਣ ਜਾਏਗੀ। ਗ੍ਰੇਟ ਕਰਕੇ ਪਨੀਰ ਵੀ ਪਾ ਸਕਦੇ ਹੋ, ਠੀਕ ਹੈ ਜੀ। ਮੈਂ ਤੁਹਾਨੂੰ ਦਿਖਾਉਂਦੀ ਹਾਂ ਹੁਣ ਕਟੋਰੀ 'ਚ ਕੱਢ ਕੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਜੀ ਗ੍ਰੇਵੀ ਵਾਲੀ ਕਿੰਨੀ ਵਧੀਆ ਸਬਜ਼ੀ ਬਣੀ ਹੈ ਮਸ਼ਰੂਮ ਦੀ। ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਕੇ ਦੇਖਣਾ ਜੀ, ਬਹੁਤ ਹੀ ਵਧੀਆ ਬਣਦੀ ਹੈ, ਟੇਸਟੀ ਤੇ ਹੈਲਦੀ, ਠੀਕ ਹੈ ਜੀ। ਇਸ ਤਰ੍ਹਾਂ ਹੀ ਤੁਸੀਂ ਮਸ਼ਰੂਮ ਨੂੰ ਜਿਵੇਂ ਮੈਂ ਫਰਾਈ ਕੀਤਾ, ਇਸ ਤਰ੍ਹਾਂ ਹੀ ਤੁਸੀਂ ਹਲਕੇ ਹਲਕੇ ਸਿਮ ਤੇ ਇਹਨੂੰ ਫਰਾਈ ਕਰਨਾ ਔਰ ਇਸ ਤਰ੍ਹਾਂ ਮਸਾਲਾ ਬਣਾ ਕੇ ਇੱਕ ਵਾਰੀ ਜ਼ਰੂਰ ਮੇਰੇ ਮੈਥਡ ਦੇ ਨਾਲ ਕਰਨਾ। ਬਾਕੀ ਮਸਾਲੇ ਤੁਸੀਂ ਘੱਟ ਵੱਧ ਵੀ ਪਾ ਸਕਦੇ ਹੋ, ਇਹ ਤੁਹਾਡੀ ਮਰਜ਼ੀ ਤੇ ਡਿਪੈਂਡ ਹੈ, ਠੀਕ ਹੈ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।